ਲੇਖਾ ਤਾਂ ਦੇਣਾ ਹੀ ਪੈਣਾ। ਹਾਂਜੀ, ਬਿਲਕੁਲ ਸਹੀ ਸੁਣਿਆ। ਜੋ ਵੀ ਇਸ ਦੁਨੀਆ ਦੇ ਉੱਤੇ ਆ ਕੇ ਕੋਈ ਨਾ ਕੋਈ ਗਲਤ ਕੰਮ ਕਰਦਾ ਹੈ, ਉਸ ਨੂੰ ਉਸ ਦਾ ਲੇਖਾ ਦੇਣਾ ਹੀ ਪੈਂਦਾ ਹੈ। ਕੁਲਦੀਪ ਬਰਾੜ ਨੇ ਜੋ ਕਹਿਰ ਸਿੱਖ ਕੌਮ ਤੇ ਢਾਇਆ ਸੀ, ਰੱਬ ਨੇ ਉਸ ਦਾ ਲੇਖਾ ਕਿਵੇਂ ਲਿੱਤਾ? ਦੋਸਤੋ, ਤੁਹਾਨੂੰ ਪਹਿਲਾਂ ਦੱਸ ਦਈਏ ਕਿ ਕੁਲਦੀਪ ਬਰਾੜ ਕੌਣ ਸੀ। ਕੁਲਦੀਪ ਬਰਾੜ ਉਹ ਸ਼ਖਸ ਸੀ ਜਿਸ ਦੀ ਅਗਵਾਈ ਦੇ ਹੇਠ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਉੱਨੀ ਸੌ ਚੁਰਾਸੀ ਦੇ ਹਮਲੇ ਤੋਂ ਬਾਅਦ ਕੁਲਦੀਪ ਬਰਾੜ ਦੇ ਜਵਾਨ ਪੁੱਤ ਦੀ ਲਾਸ਼ ਸਮੁੰਦਰ ਦੇ ਕੰਢੇ ਤੋਂ ਗਲੀ ਸੜੀ ਮਿਲਦੀ ਹੈ। ਦੂਸਰਾ, ਉਸ ਦੀ ਘਰਵਾਲੀ ਕੈਂਸਰ ਦੇ ਨਾਲ ਰਿੜਕ ਰਿੜਕ ਕੇ ਮੌਤ ਮਰਦੀ ਹੈ। ਉਸ ਦੀ ਕੁੜੀ ਕਾਲੇ ਨਾਲ ਭੱਜ ਜਾਂਦੀ ਹੈ। ਉਸ ਤੋਂ ਬਾਅਦ ਓਵਰਡੋਜ਼ ਦਾ ਸ਼ਿਕਾਰ ਹੋ ਕੇ ਮੌਤ ਦੇ ਘਾਟ ਉਤਰ ਜਾਂਦੀ ਹੈ। ਖੁਦ ਨੂੰ ਕੈਂਸਰ ਹੋਇਆ ਅਤੇ ਤਿਲ ਤਿਲ ਕੇ ਮਰ ਰਿਹਾ ਸੀ। ਸਰਕਾਰ ਨੇ ਵੀ ਇਲਾਜ ਦੇ ਪੈਸੇ ਦੇਣ ਤੋਂ ਬਿਲਕੁਲ ਮਨਾ ਕਰ ਦਿੱਤਾ ਸੀ। ਉਹੀ ਸਰਕਾਰ ਜਿਸ ਦੇ ਕਹਿਣ ਉੱਤੇ ਕੁਲਦੀਪ ਬਰਾੜ ਨੇ ਇਹ ਕਹਿਰ ਦਰਬਾਰ ਸਾਹਿਬ ਦੇ ਉੱਤੇ ਢਾਇਆ ਸੀ। ਅੰਤ ਦੇ ਵਿੱਚ ਸਰਕਾਰ ਨੇ ਉਸ ਦਾ ਕੋਈ ਸਾਥ ਨਹੀਂ ਦਿੱਤਾ, ਕਿਉਂਕਿ ਆਪਣੇ ਕਰਮਾਂ ਦਾ ਲੇਖਾ ਸਾਨੂੰ ਆਪ ਨੂੰ ਹੀ ਦੇਣਾ ਪੈਂਦਾ ਹੈ। ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਆਪਣੀ ਰਾਏ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਇੱਦਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।